ਵੈਦ ਕੀ ਕਰਦਾ ਸੀ ਜੀ? ਵੈਦ ਇਲਾਜ ਕਰਦਾ ਸੀ। ਜੇ ਕੋਈ ਸਰੀਰ ਦਾ ਰੋਗੀ ਬੰਦਾ ਮਿਲਦਾ ਸੀ ਜੀ, ਸਰੀਰ ਕਰਕੇ ਰੋਗੀ ਬੰਦਾ ਗੁਰੂ ਸਾਹਿਬ ਦੇ ਦਰ ਤੇ ਆਉਂਦਾ ਸੀ, ਉਹਨੂੰ ਮਹਾਰਾਜ ਪਹਿਲਾਂ ਉਹਦਾ ਇਲਾਜ ਕਰਦੇ ਸੀ। ਸਰੀਰ ਦਾ ਇਲਾਜ ਵੈਦ ਕਰਦਾ ਹੈ, ਦੁਨਿਆਵੀ ਡਾਕਟਰ ਕਰਦਾ ਹੈ, ਮਨ ਦਾ ਇਲਾਜ ਗੁਰੂ ਵੈਦ ਕਰਦਾ ਹੈ, ਜਿਹੜਾ ਮਨ ਸਾਡਾ ਰੋਗੀ ਹੈ। ਤੁਸੀਂ ਆਪਾਂ ਕੱਲ੍ਹ ਵਿਚਾਰ ਕਰ ਰਹੇ ਸੀ ਸਤਿਗੁਰੂ ਸੱਤਵੇਂ ਪਾਤਸ਼ਾਹ ਦੇ ਜੀਵਨ ਪ੍ਰਥਾਏ। ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਦਵਾਖਾਨੇ ਖੋਲ੍ਹੇ। ਦਵਾਖਾਨੇ ਕਾਹਦੇ ਲਈ ਖੋਲ੍ਹੇ ਜੀ? ਦਵਾਖਾਨੇ ਵਿੱਚੋਂ ਸਰੀਰ ਦੀ ਦਵਾਈ ਪ੍ਰਾਪਤ ਹੁੰਦੀ ਸੀ। ਦਵਾਖਾਨੇ ਵਿੱਚ ਸਰੀਰ ਨੂੰ ਠੀਕ ਕੀਤਾ ਜਾਂਦਾ ਸੀ। ਤੁਸੀਂ ਪੁਰਾਤਨ ਸਮਾਂ ਥੋੜ੍ਹਾ ਪੜ੍ਹ ਕੇ ਵੇਖੋਗੇ ਜੀ, ਆਪਣੇ ਪਿੰਡਾਂ ਵਿੱਚ ਅੱਜ ਵੀ ਚੁਰਸਤੇ ਬਣੇ ਹੋਏ ਆ, ਬਹੁਤ ਥਾਵਾਂ ਤੇ ਅੱਜ ਰਸਤੇ ਬਣੇ ਹੋਏ ਆ ਨਾ। ਚੁਰਸਤੇ ਦਾ ਅਰਥ ਹੈ ਚਾਰ ਰਸਤੇ, ਇੱਕ ਰਾਹ ਇੱਧਰ ਚਲਾ ਗਿਆ, ਇੱਕ ਰਾਹ ਇੱਧਰ ਚਲਾ ਗਿਆ। ਹੁਣ ਚੁਰਸਤੇ ਇੱਕ ਤੁਸੀਂ ਬਹੁਤ ਵਾਰੇ ਸੁਣੀ ਹੋਣੀ ਇਹ ਕਹਾਣੀ, ਕਹਾਵਤ। ਪੁਰਾਣੇ ਸਮਿਆਂ ਦੇ ਵਿੱਚ ਨਾ ਜਿਹੜਾ ਵੈਦ ਹੁੰਦਾ ਸੀ, ਡਾਕਟਰ ਹੁੰਦਾ ਸੀ, ਉਹ ਕਿਸੇ ਟਾਵੇਂ ਪਿੰਡ ਵਿੱਚ ਹੁੰਦਾ ਸੀ। ਪੁਰਾਣੇ ਸਮੇਂ ਵਿੱਚ ਉਹ ਜੀ ਡਾਕਟਰ ਨੂੰ ਲੱਭਣਾ ਬਹੁਤ ਔਖਾ ਹੁੰਦਾ ਸੀ। ਪੁਰਾਣੇ ਅੱਜ ਤਾਂ ਹਰ ਇੱਕ ਨੇ ਪੜ੍ਹਾਈ ਕਰ ਲਈ, ਕੋਈ ਡਾਕਟਰ ਬਣ ਗਿਆ, ਕੋਈ ਕਾਸੇ ਦਾ ਕੋਰਸ ਕਰਦਾ। ਪੁਰਾਣੇ ਸਮੇਂ ਅੰਦਰ ਕਈ ਪਿੰਡਾਂ ਵਿੱਚੋਂ ਇੱਕ ਅੱਧਾ ਵੈਦ ਨਿਕਲਦਾ ਸਿਆਣਾ, ਉਹ ਇਲਾਜ ਕਰਦਾ ਹੁੰਦਾ ਫਿਰ ਪਿੰਡਾਂ ਦੇ। ਹੁਣ ਜਦੋਂ ਉਹ ਪਿੰਡ ਵਿੱਚ ਉਹਨੇ ਗੁਜ਼ਰਨਾ ਹੁੰਦਾ, ਉਹ ਚੁਰਸਤੇ ਵਿੱਚ ਦੀ ਗੁਜ਼ਰਿਆ ਕਰਦਾ ਸੀ। ਚੁਰਸਤੇ ਤੋਂ ਪਤਾ ਲੱਗ ਜਾਂਦਾ ਸੀ ਵੀ ਪਿੰਡ ਵਿੱਚ ਬਜ਼ੁਰਗ ਬਿਮਾਰ ਹੈ, ਕੋਈ ਬੱਚਾ ਬਿਮਾਰ ਹੈ, ਕੋਈ ਨੌਜਵਾਨ ਬਿਮਾਰ ਹੈ। ਕੁਝ ਨਿਸ਼ਾਨੀਆਂ, ਕਿਉਂਕਿ ਪਹਿਲਾਂ ਟੈਲੀਫੋਨ ਤਾਂ ਹੁੰਦੇ ਨਹੀਂ ਸੀ ਜੀ, ਕੁਝ ਨਿਸ਼ਾਨੀਆਂ ਰੱਖੀਆਂ ਜਾਂਦੀਆਂ ਹੁੰਦੀਆਂ ਚੁਰਸਤੇ ਵਿੱਚ। ਖੰਮਣੀ ਰੱਖ ਦੇਣੀ, ਲਾਲ ਧਾਗਾ ਰੱਖ ਦੇਣਾ, ਕੋਈ ਡੋਰੀ ਰੱਖ ਦੇਣੀ, ਕੋਈ ਹੋਰ ਸਮਾਨ ਇਕੱਠਾ ਕਰਕੇ ਰੱਖ ਦੇਣਾ। ਹੁਣ ਇਹ ਸਭ ਚੀਜ਼ਾਂ ਕਿਉਂ ਰੱਖੀਆਂ ਜਾਂਦੀਆਂ ਸੀ? ਕਿ ਜਿਹੜਾ ਵੈਦ ਆਉਂਦਾ ਸੀ ਉਹ ਮੁੜ ਜਾਂਦਾ ਵੀ ਇਸ ਪਿੰਡ ਦੇ ਵਿੱਚ ਚੁਰਸਤੇ ਵਿੱਚ ਜੇ ਕੋਈ ਸਮਾਨ ਡਿੱਗਿਆ ਪਿਆ ਰੱਖਿਆ ਹੋਇਆ ਤਾਂ ਇਹਦਾ ਉਹ ਅਨੁਮਾਨ ਅੰਦਾਜ਼ਾ ਸੀ ਜੀ ਇਹ ਵੀ ਇਸ ਪਿੰਡ ਵਿੱਚ ਕੋਈ ਬਿਮਾਰ ਬੱਚਾ ਬਿਮਾਰ ਹੈ, ਕੋਈ ਭੈਣ ਬਿਮਾਰ ਹੈ, ਕੋਈ ਬਜ਼ੁਰਗ ਬਿਮਾਰ ਹੈ, ਤਾਂ ਉਹ ਵੈਦ ਉਸ ਪਿੰਡ ਵਿੱਚ ਦਵਾਈ ਦੇਣ ਜਾਂਦਾ ਹੁੰਦਾ ਜੀ। ਅੱਜ ਇਹ ਸਭ ਚੀਜ਼ਾਂ ਕੀ ਬਣ ਗਈਆਂ? ਅੱਜ ਇਹ ਸਭ ਚੀਜ਼ਾਂ ਟੂਣਾ ਮਾਣਾ ਬਣ ਗਈਆਂ। ਸਾਨੂੰ ਚੱਕਰਾਂ ਵਿੱਚ ਪਾਇਆ ਗਿਆ, ਵਹਿਮਾਂ ਵਿੱਚ ਪਾਇਆ ਗਿਆ, ਭਰਮਾਂ ਵਿੱਚ ਪਾਇਆ ਗਿਆ ਜੀ। ਤੁਸੀਂ ਫਲਾਣੀ ਥਾਂ ਤੇ ਜਿੰਦਾ ਰੱਖ ਦਿਓ, ਉੱਥੇ ਝਾੜੂ ਰੱਖ ਦਿਓ, ਪਿੱਪਲ ਥੱਲੇ ਦੀਵਾ ਜਗਾ ਦਿਓ ਇਤਿਆਦਿ ਕਿੰਨੀਆਂ ਚੀਜ਼ਾਂ ਅਸੀਂ ਦੇਖਾ ਦੇਖੀ ਦੇਖਾ ਦੇਖੀ ਕਰੀ ਜਾਂਦੇ ਹਾਂ। ਜਿਹੜੀਆਂ ਚੀਜ਼ਾਂ ਕਿਸੇ ਸਮੇਂ ਲੋੜ ਸੀ ਨਾ ਜਿਨ੍ਹਾਂ ਚੀਜ਼ਾਂ ਦੀ, ਅੱਜ ਉਹ ਵਹਿਮ ਭਰਮ ਬਣ ਕੇ ਰਹਿ ਗਈਆਂ ਨੇ। ਅੱਜ ਵੀ ਤੁਸੀਂ ਵੇਖੋ ਚੁਰਸਤਿਆਂ ਵਿੱਚ, ਮੈਂ ਬਹੁਤ ਵਾਰ ਵੇਖਿਆ ਜੀ, ਅੱਜ ਵੀ ਚੁਰਸਤਿਆਂ ਵਿੱਚ ਕੋਈ ਢਾਲਾ ਕਰਦਾ ਹੈ, ਕੋਈ ਟੂਣਾ ਕਰਦਾ ਤੇ ਆਦੇ ਕੋਈ ਕੁਝ ਕਰੀ ਜਾਂਦਾ ਹੈ।
ਅਸਲ ਜਿਹੜੀ ਇਹਦੀ ਵਿਚਾਰ ਸੀ, ਅਸਲ ਇਹ ਚੀਜ਼ਾਂ ਕਿਉਂ ਕੀਤੀਆਂ ਜਾਂਦੀਆਂ ਸੀ, ਉਹਦੇ ਬਾਰੇ ਕਿਸੇ ਨੂੰ ਪਤਾ ਕੋਈ ਨਹੀਂ ਹੈ, ਕਿਉਂਕਿ ਵਹਿਮ ਵਿੱਚ ਪਾ ਦਿੱਤਾ ਨਾ। ਵਿਪਰ ਨੇ, ਪੁਜਾਰੀ ਨੇ ਵੇਖਿਆ ਵੀ ਤੈਨੂੰ ਆਹ ਕੰਮ ਕਰਨਾ ਪਊਗਾ, ਫਲਾਣੀ ਥਾਂ ਤੇ ਤੈਨੂੰ ਜਿੰਦਾ ਰੱਖ ਕੇ ਆਉਣਾ ਪਊਗਾ, ਫਲਾਣੀ ਥਾਂ ਤੇ ਤੈਨੂੰ ਝਾੜੂ ਰੱਖ ਕੇ ਆਉਣਾ ਪਊਗਾ, ਚੁਰਸਤੇ ਦੇ ਵਿੱਚ ਤੈਨੂੰ ਆਹ ਚੀਜ਼ਾਂ ਰੱਖਣੀਆਂ ਪੈਣਗੀਆਂ। ਅਸੀਂ ਆਪਣੇ ਦਿਮਾਗ ਨਾਲ ਕਦੇ ਸੋਚਦੇ ਨਹੀਂ। ਮਹਾਰਾਜ ਨੇ ਕਿਉਂ ਕਿਹਾ, ਦੇਖਾ ਦੇਖੀ ਸਭ ਕਰੈ ਮਨਮੁਖ ਬੂਝ ਨਾ ਪਾਏ। ਕਹਿੰਦੇ ਦੁਨੀਆ ਸੰਸਾਰ ਇੱਕ ਦੂਜੇ ਨੂੰ ਵੇਖ ਕੇ ਚੱਲਦਾ। ਦੀਨ ਗਵਾਇਆ ਦੁਨੀ ਸਿਉ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਉਹਨੂੰ ਨਾਂ ਦਿੱਤਾ ਜਾਂਦਾ ਜੀ, ਉਹਨੂੰ ਨਾਂ ਦਿੱਤਾ ਜਾਂਦਾ ਟੂਣਾ ਮਾਣਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀ ਲਿਖਿਆ ਜੀ ਇਹਦੇ ਬਾਰੇ? ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ, ਤੰਤ ਮੰਤ ਨਾ ਜੋਹਈ ਤਿਸ ਚਾਖ ਨਾ ਲਾਗੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਲਿਖਿਆ ਹੈ, ਕੋਈ ਤੰਤਰ, ਕੋਈ ਮੰਤਰ, ਕੋਈ ਜਾਦੂ, ਕੋਈ ਟੂਣਾ ਕਿਸੇ ਦਾ ਕੁਝ ਵੀ ਨਹੀਂ ਵਿਗਾੜ ਸਕਦਾ। ਜੇ ਕਿਸੇ ਜਾਦੂ ਵਿੱਚ, ਕਿਸੇ ਟੂਣੇ ਵਿੱਚ ਕੋਈ ਤਾਕਤ ਹੁੰਦੀ ਜੀ, ਪੰਜਾਬ ਤੇ ਬਾਹਰੀ ਹਮਲਾਵਰਾਂ ਨੇ ਕਿੰਨੇ ਵਾਰ ਹਮਲਾ ਕੀਤਾ, ਸਰਹੱਦਾਂ ਦੇ ਉੱਤੇ ਸਾਡੇ ਨੌਜਵਾਨ ਮਰ ਰਹੇ ਨੇ। ਜੇ ਕੋਈ ਮੰਤਰ ਇਸ ਤਰ੍ਹਾਂ ਦਾ ਬਣਿਆ ਹੋਵੇ ਵੀ ਸਾਰਾ ਫਿਰ ਤਾਂ ਸੰਸਾਰ ਹੀ ਠੀਕ ਹੋ ਜੇ ਜੀ। ਕੀ ਲੋੜ ਆ ਲੜਾਈਆਂ ਕਰਨ ਦੀ, ਕੀ ਲੋੜ ਆ ਜੰਗਾਂ ਕਰਨ ਦੀ, ਫਿਰ ਤਾਂ ਮੰਤਰ ਨਾਲ ਕੰਮ ਚੱਲ ਸਕਦਾ ਸੀ। ਕਿਉਂਕਿ ਇਹਨਾਂ ਮੰਤਰਾਂ ਵਿੱਚ ਫਸਾ ਕੇ ਨਾ ਆਰਥਿਕ ਤੌਰ ਤੇ, ਮਾਨਸਿਕ ਤੌਰ ਤੇ ਲੁੱਟਿਆ ਗਿਆ ਲੋਕਾਂ ਨੂੰ। ਇਹਨਾਂ ਮੰਤਰਾਂ ਵਿੱਚੋਂ ਨਿਕਲਦਾ ਕੁਝ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਦੀ ਨਰੋਲ ਜਿਹੜੀ ਵਿਚਾਰਧਾਰਾ ਜੀ, ਮਹਾਰਾਜ ਇਹਨਾਂ ਚੀਜ਼ਾਂ 'ਚ ਵਿਸ਼ਵਾਸ ਨਹੀਂ ਕਰਦੇ। ਸਿੱਖ ਨੂੰ ਇਹਨਾਂ ਚੀਜ਼ਾਂ ਵਿੱਚੋਂ ਮਹਾਰਾਜ ਨੇ ਕੱਢਿਆ। ਪੂਰੇ ਸੰਸਾਰ ਵਿੱਚ ਮਹਾਰਾਜ ਨੇ ਦੌਰੇ ਕੀਤੇ ਨੇ, ਪ੍ਰਚਾਰ ਕੀਤਾ ਲੋਕਾਂ ਨੂੰ ਵਹਿਮਾਂ ਭਰਮਾਂ ਤੇ ਕਰਮ ਕਾਂਡਾਂ ਵਿੱਚੋਂ ਕੱਢਣ ਵਾਸਤੇ। ਪਰ ਜੇ ਸਿੱਖ ਹੋ ਕੇ ਇਹੋ ਜਿਹੇ ਵਹਿਮ ਕਰੇ, ਇਹੋ ਜਿਹੇ ਪਖੰਡ ਕਰੇ, ਮਹਾਰਾਜ ਕਹਿੰਦੇ ਤੂੰ ਸਿੱਖ ਤਾਂ ਬਣੀ ਨਹੀਂ ਹੈਗਾ ਹਾਲੇ ਤੱਕ। ਕਿਉਂ ਕਿਹਾ ਸੀ ਮਹਾਰਾਜ ਨੇ, ਸ਼ਬਦ ਗੁਰੂ ਸੁਰਤ ਧੁਨ।